ਸੁਖਬੀਰ ਬਾਦਲ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ। ਯਾਨੀ ਕਾਂਸਟੇਬਲ ਦੇ ਨਾਲ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਨਾਨਕਿਆਂ ਦਾ ਨਾਮ ਜੁੜ ਜਾਂਦਾ ਹੈ। ਯਾਨੀ ਉਹਨਾਂ ਨੇ ਪਹਿਲਾਂ ਭਰਤੀ ਕਰਵਾਈ ਸੀ ਕਾਂਸਟੇਬਲ ਅਮਨਦੀਪ ਕੌਰ ਬਠਿੰਡੇ ਵਾਲੀ, ਜਿਹਦੇ ਕੋਲੋਂ ਕਾਲੀ ਥਾਰ ਦੇ ਵਿੱਚ ਕਈ ਗ੍ਰਾਮ ਤੱਕ ਚਿੱਟਾ ਬਰਾਮਦ ਹੋਇਆ ਸੀ। ਤਾਂ ਫੇਰ ਉਹ ਜੇਲ੍ਹ ਜਾਂਦੀ ਹੈ। ਤਾਂ ਉਸ ਤੋਂ ਬਾਅਦ ਇੱਕ ਇੰਟਰਵਿਊ ਹੁੰਦੀ ਹੈ ਬਾਦਲਾਂ ਦੇ ਭਤੀਜੇ ਦੀ, ਯਾਨੀ ਉਹਦੇ ਵਿੱਚ ਬਹੁਤ ਵੱਡਾ ਦਾਅਵਾ ਕੀਤਾ ਗਿਆ। ਮੈਂ ਇਹਦਾ ਇੱਕ ਵੀਡੀਓ ਤੁਹਾਨੂੰ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਦਾਅਵਾ ਕਰ ਰਿਹਾ ਉਹ ਜਿਹੜਾ ਕਿ ਬਾਦਲਾਂ ਦਾ ਬਿਲਕੁਲ ਸਕਾ ਭਤੀਜਾ, ਕਿ ਜਿਹੜੇ ਸੀਐਮ ਮਾਨ ਮੁੱਖ ਮੰਤਰੀ punjab ਦੇ ਮੌਜੂਦਾ ਸਰਕਾਰ ਦੇ ਵਿੱਚ ਨੇ, ਇਹਨਾਂ ਦੇ ਨਾਲੋਂ ਵੀ ਜ਼ਿਆਦਾ ਪਾਵਰ ਹੈ ਸੁਖਬੀਰ ਸਿੰਘ ਬਾਦਲ ਦੀ। ਯਾਨੀ ਮੁੱਖ ਮੰਤਰੀ ਦੀ ਉੱਥੋਂ ਤੱਕ ਪਹੁੰਚ ਨਹੀਂ ਜਿੱਥੋਂ ਤੱਕ ਸੁਖਬੀਰ ਸਿੰਘ ਬਾਦਲ ਦੀ ਪਹੁੰਚ ਹੈ। ਤਾਂ ਉਸ ਤੋਂ ਬਾਅਦ ਕਾਂਸਟੇਬਲ ਅਮਨਦੀਪ ਕੌਰ ਦੀ ਜ਼ਮਾਨਤ ਹੁੰਦੀ ਹੈ। ਤਾਂ ਜ਼ਮਾਨਤ ਦਾ ਜਿਹੜਾ ਖੁਲਾਸਾ ਅੱਜ ਤੁਹਾਡੇ ਸਾਹਮਣੇ ਇੱਕ ਐਸਾ ਵੀਡੀਓ ਦਿਖਾਉਣ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਦਾ ਪਹਿਲਾਂ ਤਾਂ ਨਾਮ ਜੁੜ ਜਾਂਦਾ ਅਮਨਦੀਪ ਕੌਰ ਦੇ ਨਾਲ, ਕਿ ਜਿਹੜੇ ਇਹਦੇ ਨਾਨਕੇ ਨੇ ਸੁਖਬੀਰ ਸਿੰਘ ਬਾਦਲ ਦੇ, ਉਹ ਵੀ ਉੱਥੇ ਹੀ ਨੇ ਜਿੱਥੋਂ ਦੀ ਕਾਂਸਟੇਬਲ ਹੈ। ਤਾਂ ਫੇਰ ਇੱਕ ਬਹੁਤ ਵੱਡਾ ਖੁਲਾਸਾ ਹੁੰਦਾ ਕਿ ਇਹਨਾਂ ਨੇ ਭਰਤੀ ਕਰਵਾਈ ਸੀ, ਔਰ ਭਰਤੀ ਕਿਵੇਂ ਕਰਵਾਈ ਸੀ ਉਹ ਮੈਂ ਕਈ ਵੀਡੀਓ ਦੇ ਵਿੱਚ ਤੁਹਾਡੇ ਨਾਲ ਪਹਿਲਾਂ ਵੀ ਜ਼ਿਕਰ ਕੀਤਾ, ਪਰ ਕਈ ਸਾਥੀ ਨਹੀਂ ਜਾਣਦੇ ਹੁੰਦੇ, ਮੈਂ ਉਹ ਵੀ ਦੱਸ ਦਿੰਦਾ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨਾਨਕੇ ਹੈ, ਉਹਨਾਂ ਦੇ ਘਰੇ ਉਹਦੀ ਮਾਂ ਕੰਮ ਕਰਦੀ ਸੀ ਕਾਂਸਟੇਬਲ ਅਮਨਦੀਪ ਕੌਰ ਦੀ। ਤਾਂ ਫਿਰ ਉਹਦੇ ਹਵਾਲੇ ਨਾਲ ਉਹਨੂੰ ਕਿਹਾ ਜਾਂਦਾ, ਉਹਨਾਂ ਦੇ ਘਰਦਿਆਂ ਨੂੰ, ਉਹਦੇ ਨਾਨਕਿਆਂ ਨੂੰ, ਸੁਖਬੀਰ ਸਿੰਘ ਦੇ ਜਿਹੜੇ ਨਾਨਕੇ ਸੀ ਉਹਨਾਂ ਨੂੰ ਕਿਹਾ ਜਾਂਦਾ ਕਿ ਸਾਡੀ ਕੁੜੀ ਨੂੰ ਕਿਤੇ ਨਾ ਕਿਤੇ ਨੌਕਰੀ ਤੇ ਰਖਵਾ ਦਿਓ। ਪਰ ਫਿਰ ਮਾਮਲਾ ਸ਼ੁਰੂ ਹੋ ਜਾਂਦਾ ਵੀ ਉਹ ਸਿੱਧਾ ਪੁਲਿਸ ਦੇ ਵਿੱਚ ਭਰਤੀ ਕਰਵਾ ਦਿੰਦੇ ਆ, ਕਿਉਂਕਿ ਬਹੁਤ ਵੱਡੇ ਘਰਾਣੇ ਦੀ ਗੱਲ ਆ, ਤਾਂ ਸਿੱਧੀ ਸਿਫਾਰਿਸ਼ ਵੀ ਚੱਲ ਜਾਂਦੀ ਹੈ। ਤਾਂ ਜਦੋਂ ਕਾਂਸਟੇਬਲ ਭਰਤੀ ਹੁੰਦੀ ਆ, ਫਿਰ ਉਸ ਤੋਂ ਬਾਅਦ ਮਾਮਲਾ ਹੌਲੀ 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 ਨਸ਼ੇ ਪੱਤਿਆਂ ਦੇ ਵਿੱਚ ਆ ਜਾਂਦਾ। ਤਾਂ ਹੁਣ ਮੇਨ ਮੁੱਦਾ ਇਹੀ ਹੈ ਵੀ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਦੇ ਸਕੇ ਭਤੀਜੇ ਨੇ ਬਹੁਤ ਵੱਡਾ ਦਾਅਵਾ ਕਰ ਦਿੱਤਾ ਹੈ। ਪਹਿਲਾਂ ਤੁਸੀਂ ਆਪ ਹੀ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਇਸ ਵੀਡੀਓ ਦੇ ਨਾਲ ਜੁੜੀ ਬਹੁਤ ਵੱਡੀ ਅਪਡੇਟ ਇੱਕ ਹੋਰ ਵੀ ਆ ਰਹੀ ਹੈ ਜਿਹੜੀ ਹੈਰਾਨ ਕਰ ਦੇਣ ਵਾਲੀ ਹੈ punjab ਦੇ ਲੋਕਾਂ ਨੂੰ। ਤਾਂ ਸੁਣੋ ਪਹਿਲਾਂ ਇਹਦੀ ਇੰਟਰਵਿਊ ਕੀ ਕਹਿ ਰਿਹਾ ਮੁੰਡਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
ਜਿੱਥੇ ਕਿਸੇ ਦੀ ਨਹੀਂ ਚੱਲਦੀ ਉੱਥੇ ਸੁਖਬੀਰ ਬਾਦਲ ਦੀ ਚੱਲਦੀ ਹੈ, ਟਰੰਪ ਜਿੰਨਾ ਦਬਕਾ। ਮਤਲਬ ਇਹ ਜੇ ਲੋਕ ਉਹੀ ਥੋੜ੍ਹਾ ਨਾ ਕਹਿੰਦੇ ਜੀ।
ਚੱਲਦੀ ਆ ਅੱਜ ਵੀ ਸੁਖਬੀਰ ਸਿੰਘ ਬਾਦਲ ਦੀ?
ਮੈਂ ਕਹਿੰਦਾ ਜੀ ਭਗਵੰਤ ਮਾਨ ਜੀ ਦੀ ਨਹੀਂ ਚੱਲਣੀ ਜਿੱਥੇ ਸੁਖਬੀਰ ਬਾਦਲ ਜੀ ਦਾ ਫੋਨ ਚੱਲ ਜੇ, ਇੰਨੀ ਕੁ ਤੂਤੀ ਬੋਲਦੀ ਹਜੇ ਵੀ। ਮੈਂ ਤਾਂ ਜੀ ਇੰਡੀਆ ਤੋਂ ਬਾਹਰ ਕੀ punjab ਤੋਂ ਬਾਹਰ ਬੰਬੇ ਤੱਕ ਮੈਂ ਆਪਦੇ ਕੰਮ ਕਰਾਏ ਹੋਏ ਆ, ਕਿਉਂ ਨਹੀਂ ਚੱਲੂਗੀ ਜੀ? ਨਾਲ ਸਰਕਾਰ ਤੇ ਅੱਠ ਸਾਲ ਹੋ ਗਏ ਗਏ।
ਅੱਛਾ, ਸੁਖਬੀਰ ਸਿੰਘ ਬਾਦਲ ਦੇ ਫੋਨ ਤੇ ਅੱਜ ਵੀ ਕੰਮ ਹੋ ਜਾਂਦੇ ਆ?
ਮੈਂ ਕਹਿੰਦਾ ਜੀ ਕੁਝ ਵੀ ਅਗਰ ਇੰਡੀਆ ਤੇ ਕੁਝ ਵੀ ਕਰਾਉਣਾ ਨਾ ਜੀ, ਕਰਨ ਮਤਲਬ ਕਿ ਤੁਸੀਂ ਭਲਾ ਚਲੇ ਜਾਓ, ਭਲਾ ਕੁਝ ਵੀ ਕੰਮ ਹੋਇਆ ਨਾ ਜੀ, ਨਾ ਨਾ ਹੱਲ ਹੋਇਆ ਤਾਂ ਮੈਂ ਜੀ ਪੋਲਿਟਿਕਸ ਤੇ ਨਹੀਂ ਆਉਂਗਾ।
ਹੂੰ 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 ਪਰ ਇਹ ਗੱਲ ਆ, ਪ੍ਰਕਾਸ਼ ਸਿੰਘ ਬਾਦਲ ਜਿਵੇਂ ਲੋਕਾਂ ਨੂੰ ਮਿਲਦੇ ਸੀਗੇ, ਅਹ ਜਿਵੇਂ ਸੰਗਤ ਦਰਸ਼ਨ ਵੀ ਹੁੰਦੇ ਸੀ, ਵੀ ਕੋਈ ਵੀ ਬੰਦਾ ਜਾ ਕੇ ਅੰਦਰ ਵੜ ਜਾਂਦਾ ਸੀ ਤੇ ਅਹ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਮਿਲ ਲੈਂਦੇ ਸੀ।
ਹਾਂਜੀ ਹਾਂਜੀ,
ਪਰ ਸੁਖਬੀਰ ਸਿੰਘ ਬਾਦਲ ਵੇਲੇ ਕਹਿੰਦੇ ਔਖਾਈਆਂ ਬੜੀਆਂ ਹੁੰਦੀਆਂ ਸੀ ਮਿਲਣ ਵਾਸਤੇ ਉਹਨਾਂ ਨੂੰ, ਵੀ ਉਸ ਹਿਸਾਬ ਨਾਲ ਲੋਕੀ ਨਹੀਂ ਮਿਲ ਪਾਉਂਦੇ।
ਨਹੀਂ ਨਹੀਂ ਜੀ, ਇਹ ਜੀ ਕੋਈ ਗੱਲ ਨਹੀਂ ਗੀ, ਕੋਈ ਐਗਜ਼ਾਮਪਲ ਹੋਵੇ ਆਪਣੇ ਕੋਲ ਹੈ ਹੀ ਨਹੀਂਗਾ।
ਹੂੰ
ਅਗਰ ਤੁਸੀਂ ਬਾਦਲ ਸਾਹਿਬ ਵਾਲਾ ਟਾਈਮ ਕੱਢੋ ਜੀ, ਉਦੋਂ ਕੋਈ ਪੋਲਿਟਿਕਸ ਹੋਰ ਸੀ ਤੇ ਹੁਣ ਕੁਝ ਹੋਰ ਆ।
ਹੂੰ ਹੂੰ
ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ। ਅੱਜ ਹੁਣੇ ਮੈਂ ਬਾਦਲ ਤੋਂ ਆ ਰਿਹਾ ਜੀ, ਮੇਲਾ ਲੱਗਿਆ ਹੋਇਆ ਜੀ, ਮਤਲਬ ਮੈਨੂੰ ਲੱਗਦਾ ਮੁੱਖ ਮੰਤਰੀ ਦੇ ਘਰ ਦੇ ਸਾਹਮਣੇ ਨਹੀਂ ਇੰਨਾ ਹੋਣਾ ਜਿੰਨਾ ਸੁਖਬੀਰ ਜੀ ਨੂੰ ਮਿਲਣ ਵਾਸਤੇ ਲੋਕ ਵੇਟ ਕਰੀ ਜਾਂਦੇ ਸੀ ਉੱਥੇ।
ਹੂੰ
ਸਾਰੇ ਜਾਣੇ, ਕੋਈ ਫਲਾਨੇ ਹਲਕੇ ਦਾ, ਕੋਈ ਲੁਧਿਆਣੇ ਦਾ, ਕੋਈ ਸੰਗਰੂਰ ਦਾ, ਸਾਰੇ ਵਨ ਐਂਡ ਵਨ। ਐਵੇਂ ਤਾਂ ਹੈ ਨਹੀਂ ਜੀ ਇੱਕੋ ਦਮ ਹੀ ਸਾਰਿਆਂ ਨੂੰ ਮਿਲ ਲੈਣ। ਹੁਣ ਲੱਗਦਾ ਇੱਕ ਬੰਦਾ ਅਗਰ ਜਾਊਗਾ, ਸਪੋਜ਼ ਕਰੋ ਮੈਂ ਜਾਵਾਂ, ਤਿੰਨ ਚਾਰ ਮਿੰਟ ਤਾਂ ਐਵਰੇਜ ਲੱਗਦੇ ਆ। ਕੋਈ ਅਖੀਰਲੀ ਲਾਈਨ ਤੇ ਖੜਾ ਸੌਵਾਂ ਬੰਦਾ, ਉਹਨੂੰ ਘੰਟਾ ਤਾਂ ਲੱਗੂਗਾ ਜੀ।
ਹੂੰ
ਐਵੇਂ ਤਾਂ ਹੈ ਨਹੀਂ ਜੀ ਹੁਣ ਸੁਖਬੀਰ ਸਿੰਘ ਬਾਦਲ ਇੱਕ ਬੰਦੇ ਨੂੰ ਮਿਲਿਆ ਤੇ ਸੌਵੇਂ ਬੰਦੇ ਨੂੰ ਜਾ ਕੇ ਮਿਲ ਲੇ, ਉਹ ਟਰਨ ਵਾਈਜ਼ ਟਰਨ ਹੀ ਚੱਲੂਗਾ। ਤੇ ਜੀ ਮੈਂ ਕਹਿੰਦਾ ਜੀ ਉੱਥੇ ਸਾਰਿਆਂ ਨੂੰ ਅਸੀਂ ਮਿਲਿਆ ਸੀ ਘੰਟਾ।
ਯਾਨੀ ਬਿਲਕੁਲ ਝੂਠ, ਬਿਲਕੁਲ ਕੋਰਾ ਝੂਠ ਬੋਲ ਰਿਹਾ ਉਹਦਾ ਭਤੀਜਾ, ਕਿਉਂਕਿ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਪਿਓ ਯਾਨੀ ਪ੍ਰਕਾਸ਼ ਸਿੰਘ ਬਾਦਲ ਜਿਉਂਦਾ ਸੀ ਤੇ ਕਿਸੇ ਦੀ ਗੱਲ ਛੱਡੋ, ਉੱਥੇ ਮੈਂ ਗਿਆ ਸੀ ਤੇ ਜਿਹੜੇ ਉਹਦੇ ਸਿਕਿਉਰਿਟੀ ਗਾਰਡ ਸੀ ਉਹਨਾਂ ਨੇ ਮੈਨੂੰ ਉੱਥੇ ਹੀ ਦੱਸਤਾ ਸੀ ਵੀ ਇਹ ਕਿਸੇ ਨੂੰ ਨਹੀਂ ਮਿਲਦੇ। ਤਾਂ ਹੁਣ ਉਹ ਝੂਠ ਮਾਰ ਰਿਹਾ, ਕਹਿੰਦਾ punjab ਦਾ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ, ਕਹਿੰਦਾ ਉਹਦੇ ਘਰ ਦੇ ਮੂਹਰੇ ਓਨੇ ਲੋਕ ਨਹੀਂ ਜਾਂਦੇ ਹੋਣੇ ਜਿੰਨੇ ਸਾਡੇ ਸੁਖਬੀਰ ਸਿੰਘ ਬਾਦਲ ਦੇ ਕਹਿੰਦਾ ਮੇਲਾ ਲੱਗਿਆ ਹੋਇਆ। ਤਾਂ ਮੈਨੂੰ ਐਂ ਲੱਗਦਾ ਵੀ ਹੌਲੀ ਹੌਲੀ ਕਹਿਣਗੇ ਸਿੱਧੂ ਮੂਸੇ ਵਾਲੇ ਦੇ ਨਾਲੋਂ ਵੀ ਜ਼ਿਆਦਾ ਇਕੱਠ ਹੋ ਰਿਹਾ ਭਾਈ ਸੁਖਬੀਰ ਸਿੰਘ ਬਾਦਲ ਦੇ ਗੇਟ ਦੇ ਮੂਹਰੇ। ਅਕਸਰ punjab ਦੇ ਲੋਕਾਂ ਨੂੰ ਦੱਸਣ ਦੀ ਤਾਂ ਨਹੀਂ ਲੋੜ ਹੈਗੀ ਕਿ ਬਾਦਲ ਕਾ ਲਾਣਾ ਕਿੱਦਾਂ ਦਾ ਹੈ ਤੇ ਕਿਵੇਂ ਦਾ ਉਹਨਾਂ ਦਾ ਕਰੈਕਟਰ ਹੈ। ਔਰ ਹੁਣ punjab ਦੇ ਵਿੱਚ ਬਹੁਤ ਵੱਡੀ ਅਪਡੇਟ ਸੀ ਜਿਹੜੀ ਇਹ ਅਮਨਦੀਪ ਕੌਰ ਬਠਿੰਡੇ ਵਾਲੀ ਫੜੀ ਜਾਂਦੀ ਹੈ। ਇਹਦੇ ਤਾਰ ਸਿੱਧੇ ਜਾ ਕੇ ਇਹਦੇ ਨਾਨਕਿਆਂ ਦੇ ਨਾਲ ਕਿਉਂ ਜੁੜੇ ਆ? ਕਿਉਂਕਿ ਉਹਨਾਂ ਨੇ ਭਰਤੀ ਕਰਵਾ ਦਿੱਤੀ। ਚਲੋ ਤਾਂ ਇੱਕ ਅਲੱਗ ਵਿਸ਼ਾ ਰਹਿ ਗਿਆ ਵੀ ਉਹਨਾਂ ਦੇ ਘਰੇ ਉਹਦੀ ਮਾਂ ਕੰਮ ਕਰਦੀ ਸੀ, ਤਾਂ ਉਹਨੇ ਉਹਨਾਂ ਦੇ ਹਵਾਲੇ ਨਾਲ ਕਿਹਾ ਕਿ ਭਾਈ ਇਹਨੂੰ ਭਰਤੀ ਕਰਵਾ ਦਿਓ ਜਾਂ ਫਿਰ ਉਹਨੂੰ ਕਿਤੇ ਨੌਕਰੀ ਤੇ ਰਖਵਾ ਦਿਓ। ਤਾਂ ਫਿਰ ਸੁਖਬੀਰ ਸਿੰਘ ਬਾਦਲ ਦਾ ਇੱਕ ਭਤੀਜਾ ਜਿਹੜਾ ਕਿ ਬਹੁਤ ਵੱਡੀ ਇੰਟਰਵਿਊ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਕਹਿ ਗਿਆ, ਕਹਿੰਦਾ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਨਾਲੋਂ ਵੀ ਜ਼ਿਆਦਾ ਕਹਿੰਦਾ ਤੂਤੀ ਬੋਲਦੀ ਅੱਜ ਵੀ ਬੰਬੇ ਤੱਕ, ਸੁਖਬੀਰ ਦਾ ਨਾਮ ਲੈ ਦਿਓ, ਜਿਹੜਾ ਮਰਜ਼ੀ ਕੰਮ ਕਰਵਾ ਲਿਓ। ਭਲਾ ਜਿਹੜੀ ਹੁਣ ਆ ਜ਼ਮਾਨਤ ਹੋਈ ਹੈ ਕਾਂਸਟੇਬਲ ਅਮਨਦੀਪ ਕੌਰ ਬਠਿੰਡੇ ਵਾਲੀ ਜਿਹੜੀ ਚਿੱਟੇ ਦੇ ਸਮੇਤ ਫੜੀ ਜਾਂਦੀ ਹੈ ਕਾਲੀ ਥਾਰ ਦੇ ਵਿੱਚ, ਕੀ ਇਹ ਜਿਹੜੀ ਜ਼ਮਾਨਤ ਹੈ ਜਦੋਂ ਤਾਰ ਪਹਿਲਾਂ ਜੁੜਦੇ ਆ ਤਾਂ ਹੋ ਸਕਦਾ ਉਹਦੀ ਮਾਂ ਨੇ ਕਹਿ ਕੇ ਜਾਂ ਫਿਰ ਕਿਸੇ ਰਿਸ਼ਤੇਦਾਰ ਨੇ ਕਹਿ ਕੇ ਸੁਖਬੀਰ ਤੋਂ ਜ਼ਮਾਨਤ ਕਰਵਾਈ ਹੋਵੇ, ਤਾਂ ਹੁਣ ਇੱਥੇ ਸਿੱਧ ਹੁੰਦਾ ਵੀ ਵਾਕਈ punjab ਦੇ ਮੁੱਖ ਮੰਤਰੀ ਨੂੰ ਇਹਨਾਂ ਦਾ ਭਤੀਜਾ ਚੈਲੰਜ ਕਰ ਰਿਹਾ। ਤਾਂ ਇੱਥੇ ਹੁਣ ਮੁੱਖ ਮੰਤਰੀ ਮੌਜੂਦਾ ਸਰਕਾਰ ਦੇ ਅੰਦਰ ਭਗਵੰਤ ਸਿੰਘ ਮਾਨ, ਉਹਨਾਂ ਨੂੰ ਵੀ ਚਾਹੀਦਾ ਕਿ ਇਸ ਗੱਲ ਦਾ ਜਵਾਬ ਦਿੱਤਾ ਜਾਵੇ, ਕਿਉਂਕਿ ਮੈਨੂੰ ਪਤਾ ਹੈ ਵੀ ਜਿਹੜੇ ਇਹ ਲੋਕ ਨੇ ਅਕਾਲੀ ਦਲ ਬਾਦਲ ਕੇ, ਇਹਨਾਂ ਤੋਂ ਨਖਿੱਧਾ ਤਾਂ ਨਹੀਂ ਕੋਈ ਹੈਗਾ, ਪਰ ਮੌਜੂਦਾ ਸਰਕਾਰ ਦੇ ਵਿੱਚ ਭਗਵੰਤ ਸਿੰਘ ਮਾਨ punjab ਦੇ ਮੁੱਖ ਮੰਤਰੀ ਨੇ, ਤਾਂ ਉਹਨਾਂ ਨੂੰ ਸਵਾਲ ਹੈ ਕਿ ਇਹਦਾ ਜਵਾਬ ਜ਼ਰੂਰ ਦਿੱਤਾ ਜਾਵੇ। ਵੈਸੇ ਵੀ punjab ਦੀ ਜਨਤਾ ਕੋਸ ਰਹੀ ਹੈ ਤੁਹਾਨੂੰ, ਕਦੇ ਪਾਣੀਆਂ ਦਾ ਮੁੱਦਾ ਉੱਠਦਾ। ਵੈਸੇ ਮੈਂ ਇੱਕ ਗੱਲ ਦਾਅਵੇ ਨਾਲ ਕਹਿਣਾ ਵੀ ਪਹਿਲੀ ਵਾਰ punjab ਦਾ ਮੁੱਖ ਮੰਤਰੀ ਮੈਂ ਕਿਤੇ ਸੱਚਮੁੱਚ ਹੱਕ ਦੇ ਵਿੱਚ ਬੋਲਦਾ ਸੁਣਿਆ ਕਿ ਪਾਣੀਆਂ ਨੂੰ ਅਸੀਂ ਸੇਫ ਰੱਖਣਾ, ਅਸੀਂ ਹਰਿਆਣੇ ਨੂੰ ਨਾ ਰਾਜਸਥਾਨ ਨੂੰ ਨਹੀਂ ਦਿੰਦੇ। ਇਹ ਗੱਲ ਪੂਰਾ punjab ਇਸ ਗੱਲ ਦੀ ਹਾਮੀ ਭਰਦਾ ਕਿ ਭਗਵੰਤ ਸਿੰਘ ਮਾਨ ਇੱਕ ਬਹੁਤ ਵੱਡਾ ਉਪਰਾਲਾ ਕਰਕੇ ਚੱਲੇ ਔਰ ਕਰਨਾ ਵੀ ਚਾਹੀਦਾ। ਔਰ ਬਾਕੀ ਦੇ ਜਿਹੜੇ ਸਾਡੇ ਸਾਥੀ punjab ਦੇ ਨੌਜਵਾਨ ਸਾਥੀ ਕਹਿ ਲਓ, ਜਦੋਂ punjab ਸਾਰਾ ਉਹਨਾਂ ਦੇ ਪਿੱਛੇ ਚੱਲ ਰਿਹਾ, ਅੰਮ੍ਰਿਤਪਾਲ ਸਿੰਘ ਜਾਂ ਫਿਰ ਬਾਕੀ ਦੇ ਸਾਥੀ ਕੈਦ ਨੇ, ਚਾਹੇ ਉਹ ਪਟਿਆਲੇ ਦੇ ਆਪਣਾ, ਚਾਹੇ ਉਹ punjab ਦੀ ਕਿਸੇ ਵੀ ਜੇਲ੍ਹ ਦੇ ਅੰਦਰ ਨੇ, ਵੈਸੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਉਹਨਾਂ ਨੂੰ, ਪਰ ਡਿਬਰੂਗੜ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ, ਇਹਨਾਂ ਨੂੰ ਵੀ ਰਿਹਾ ਕਰਨਾ ਚਾਹੀਦਾ ਭਗਵੰਤ ਸਿੰਘ ਮਾਨ ਨੂੰ, ਕਿਉਂਕਿ punjab ਦੀ ਜਨਤਾ ਬਹੁਤ ਸਾਰੀ ਪੀੜਤ ਆ ਨਸ਼ਿਆਂ ਤੋਂ, ਤੇ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਤੁਸੀਂ ਛੇੜਿਆ ਉਹਨੂੰ ਲੈ ਕੇ ਵੀ ਬਹੁਤ ਸਾਰੀਆਂ ਗੱਲਾਂ ਨੇ ਲੋਕਾਂ ਦੀਆਂ ਕਿ ਤੁਸੀਂ ਛੋਟੇ ਮੋਟਿਆਂ ਦੇ ਘੱਟ ਆਉਂਦੇ ਹੋ, ਵੱਡਿਆਂ ਦੇ ਨਹੀਂ ਢਾਉਂਦੇ। ਤਾਂ ਠੀਕ ਆ punjab ਵਾਲਿਓ, ਜਿੰਨੇ ਵੀ ਭੈਣ ਭਰਾ ਇਸ ਵੀਡੀਓ ਦੇ ਹੱਕ ਵਿੱਚੋਂ ਸ਼ੇਅਰ ਜ਼ਰੂਰ ਕਰਨੀ ਆ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।